ਮੇਰੀ ਨਜ਼ਮ ਦਾ ਨਾਮ ਹੈ ਵੀਰ। ਜੇ ਅੱਜ ਤੱਕ ਮੈਂ ਲਾਜ ਨਿਭਾਈ, ਅੱਜ ਤੱਕ ਜੇ ਮੈਂ ਲਾਜ ਨਿਭਾਈ, ਵੀਰ ਵੀ ਹਿੱਕਾਂ ਤਣਦਾ ਏ। ਜੇ ਅੱਜ ਤੱਕ ਮੈਂ ਲਾਜ ਨਿਭਾਈ, ਵੀਰ ਵੀ ਹਿੱਕਾਂ ਤਣਦਾ ਏ। ਅਕਸਰ ਪੇਕੇ ਘਰ ਵਿੱਚ ਵੀਰਾ, ਅਕਸਰ ਪੇਕੇ ਘਰ ਵਿੱਚ ਵੀਰਾ, ਮੇਰਾ ਦੂਜਾ ਬਾਬਲ ਬਣਦਾ ਏ। ਅਕਸਰ ਪੇਕੇ ਘਰ ਵਿੱਚ ਵੀਰਾ, ਮੇਰਾ ਦੂਜਾ ਬਾਬਲ ਬਣਦਾ ਏ। ਵਾਜ ਮਾਰਨ ਤੋਂ ਪਹਿਲਾਂ ਵੀਰਾ, ਵਾਜ ਮਾਰਨ ਤੋਂ ਪਹਿਲਾਂ ਹੀ ਆ ਪਰਬਤ ਬਣ ਕੇ ਖੜਦਾ ਏ, ਆ ਪਰਬਤ ਵਾਂਗੂ ਖੜਦਾ ਏ। ਬਿਨ ਬੋਲਿਆਂ ਦਿਲ ਦਾ ਦੁੱਖੜਾ, ਬਿਨ ਬੋਲਿਆਂ ਦਿਲ ਦਾ ਦੁੱਖੜਾ ਨਮ ਅੱਖੀਆਂ ਵਿੱਚੋਂ ਪੜ੍ਹਦਾ ਏ। ਬਿਨ ਬੋਲਿਆਂ ਦਿਲ ਦਾ ਦੁੱਖੜਾ ਨਮ ਅੱਖੀਆਂ ਵਿੱਚੋਂ ਪੜ੍ਹਦਾ ਏ। ਲੋਹੜੀ ਤਾਂ ਇੱਕ ਪੱਜ ਹੈ ਵੀਰਾ, ਲੋਹੜੀ ਤਾਂ ਇੱਕ ਪੱਜ ਹੈ ਵੀਰਾ, ਚਿੱਤ ਤੈਨੂੰ ਮਿਲਣ ਨੂੰ ਕਰਦਾ ਏ, ਚਿੱਤ ਤੈਨੂੰ ਮਿਲਣ ਨੂੰ ਕਰਦਾ ਏ। ਸਹੁੰ ਖਾ ਕੇ ਤੈਨੂੰ ਰੂਬੀ ਦੱਸੇ, ਸਹੁੰ ਖਾ ਕੇ ਤੈਨੂੰ ਰੂਬੀ ਦੱਸੇ, ਵੀਰਾ ਤੇਰੇ ਬਿਨ ਨਾ ਸਰਦਾ ਏ, ਵੀਰਾ ਤੇਰੇ ਬਿਨ ਨਾ ਸਰਦਾ ਏ। ਸ਼ੁਕਰੀਆ ਜੀ।